ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ?
ਅਤੁਲ ਗਰਗ ਜੀ।
ਅਤੁਲ ਜੀ, ਅੱਜ Blood Donation Camp ਲਗਾਇਆ ਗਿਆ, ਕਿਹੜੀ ਜਗ੍ਹਾ ਲਗਾਇਆ ਗਿਆ?
ਇਹ G S T department 'ਚ ਲਗਾਇਆ ਗਿਆ ਜੀ ਸਾਡੇ ਵੱਲੋਂ।
ਜੀ।
G S T department ਦੀ ਸੱਤਵੀਂ ਸਾਲਗਿਰਾ ਦੇ ਉੱਤੇ ਡਿਪਾਰਟਮੈਂਟ ਵੱਲੋਂ ਤੇ ਰਹਿਰਾਸ ਸੇਵਾ ਵੱਲੋਂ ਇਹ ਕੈਂਪ ਲਗਾਇਆ ਗਿਆ।
ਕਿੰਨੇ ਕੁ ਲੋਕਾਂ ਨੇ ਹਿੱਸਾ ਲਿਆ, ਕਿਸ ਤਰੀਕੇ ਦਾ ਸਹਿਯੋਗ ਮਿਲਿਆ?
ਅ, ਕਾਫੀ ਲੋਕਾਂ ਨੇ ਇੱਥੇ ਹਿੱਸਾ ਲਿੱਤਾ ਜੀ ਔਰ ਡਿਪਾਰਟਮੈਂਟ ਵੱਲੋਂ ਵੀ ਪੂਰਾ ਸਹਿਯੋਗ ਮਿਲਿਆ ਸਾਨੂੰ।
ਅ, ਸਰ, ਕੀ ਲੱਗਦਾ, ਇੱਕ ਖੂਨਦਾਨ ਮਹਾਨ ਦਾਨ ਹੈ, ਤਾਂ ਇਸ ਨੂੰ ਲੈ ਕੇ ਜਿਹੜਾ ਉਪਰਾਲਾ ਵਿਸ਼ੇਸ਼ ਕੀਤਾ ਗਿਆ?
ਅ, ਸਰ, ਖੂਨਦਾਨ ਹੈ ਕਿ ਅ, ਕਿਉਂਕਿ ਫੈਕਟਰੀ ਵਿੱਚ ਦਵਾਈਆਂ ਦੀ ਤਰ੍ਹਾਂ ਬਣ ਨਹੀਂ ਸਕਦਾ ਖੂਨ, ਤੇ ਜੇ ਆਪਾਂ ਕਿਸੇ ਅ, ਇਨਸਾਨ ਹੀ ਅਗਰ ਦਾਨ ਕਰੇਗਾ ਤਾਂ ਆਪਾਂ ਇੱਕ ਖੂਨ ਦੀ ਬੋਤਲ ਦੇ ਨਾਲ ਚਾਰ ਜਾਨਾਂ ਬਚਾ ਸਕਦੇ ਹਾਂ।
ਜੀ, ਤਾਂ ਮਤਲਬ ਅੱਗੇ ਵੀ ਵਿਸ਼ੇਸ਼ ਉਪਰਾਲਾ ਜਾਰੀ ਰਹੇਗਾ?
ਸਰ, ਸਾਡੀ ਰਹਿਰਾਸ ਸੇਵਾ ਸੁਸਾਇਟੀ ਦੋ ਹਜ਼ਾਰ ਨੌ ਤੋਂ ਅਸੀਂ ਰੈਗੂਲਰ Blood Donation Camp ਲਗਾ ਰਹੇ ਹਾਂ ਔਰ ਅੱਗੇ ਵੀ ਅਸੀਂ ਲਗਾਉਂਦੇ ਰਵਾਂਗੇ।
ਅ, ਸੁਖਵਿੰਦਰ ਸਿੰਘ ਕੈਰੋਂ।
ਸੁਖਮਿੰਦਰ ਜੀ, ਅੱਜ ਖੂਨਦਾਨ ਕੈਂਪ ਲਗਾਇਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ?
ਜੀ, ਅੱਜ Director General of G S T Intelligent Ludhiana zonal unit ਜਿਹੜਾ ਹੈਗਾ ਵਾ, ਉਹਨਾਂ ਵੱਲੋਂ ਅ, ਰਹਿਰਾਸ ਸੇਵਾ ਸੁਸਾਇਟੀ ਨਾਲ ਮਿਲ ਕੇ Blood Donation Camp ਲਗਾਇਆ ਗਿਆ ਜੀ ਅੱਜ।
ਜੀ, ਅ, ਕਿੰਨੇ ਕੁ ਲੋਕਾਂ ਨੇ ਹਿੱਸਾ ਲਿਆ, ਕਿਸ ਤਰੀਕੇ ਦੇ ਨਾਲ ਜਿਹੜਾ ਉਪਰਾਲਾ?
ਜੀ, ਇਹ G S T department ਦਾ ਜਿਹੜਾ ਸੱਤਵੀਂ ਅ, ਸਾਲ ਦੀ ਅ, ਸਾਲਗਿਰਾ ਦੇ ਵਿੱਚ ਅ, ਜੋ Blood Donation Camp ਲਗਾਇਆ ਗਿਆ, ਇਹਦੇ ਵਿੱਚ ਅ, ਕਾਫੀ ਅ, ਲੋਕਾਂ ਨੇ ਡੋਨੇਸ਼ਨਸ ਕੀਤੀਆਂ, ਜਿਹੜੀਆਂ ਹੁਣ ਤੱਕ ਨੀਅਰ ਚਾਲੀ ਅਰਾਊਂਡ ਡੋਨੇਸ਼ਨਸ ਹੋ ਚੁੱਕੀਆਂ ਨੇ।
ਜੀ, ਤੇ ਸਰ, ਕੀ ਲੱਗਦਾ ਹੈ, ਖੂਨਦਾਨ ਇੱਕ ਮਹਾਨ ਦਾਨ ਹੈ, ਤਾਂ ਇਸ ਨੂੰ ਲੈ ਕੇ ਕਿਸ ਤਰੀਕੇ ਦੇ ਉਪਰਾਲੇ ਅੱਗੇ ਤੁਹਾਡੇ ਵੱਲੋਂ?
ਬਲੱਡ ਡੋਨੇਸ਼ਨ ਜੀ ਮਹਾ ਅ, ਖੂਨਦਾਨ ਮਹਾਦਾਨ ਹੈਗਾ ਵਾ, ਨੋ ਡਾਊਟ ਇਹਦੇ ਵਿੱਚ ਹੈ ਨਾ, ਪਰ ਬਲੱਡ ਡੋਨੇਸ਼ਨ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਆਪਣੇ ਸੁਸਾਇਟੀ ਲਈ, ਜਿਵੇਂ ਐਮਰਜੈਂਸੀ ਕੇਸਿਸ ਲਈ, ਡਾਇਲਸਿਸ ਕੇਸਿਸ ਲਈ ਹੈ ਨਾ, ਕੈਂਸਰ ਕੇਸਿਸ ਲਈ, ਥੈਲਾਸੀਮੀਆ ਬੱਚਿਆਂ ਲਈ। ਸੋ ਬਲੱਡ ਡੋਨੇਸ਼ਨ ਹਰੇਕ ਸੁਸਾਇਟੀ ਦੇ ਹਰੇਕ ਮੈਂਬਰ ਦਾ ਰਿਸਪੋਂਸੀਬਿਲਟੀ ਬਣਦੀ ਹੈ ਕਿ ਉਹ ਹਰੇਕ ਅ, ਤਿੰਨ ਤਿੰਨ ਮਹੀਨੇ ਬਾਅਦ ਡੋਨੇਸ਼ਨ ਕਰ ਸਕਦੇ ਹੋ। ਤਿੰਨ ਮਹੀਨੇ ਬਾਅਦ ਨਹੀਂ ਕਰ ਸਕਦੇ ਤਾਂ ਸਾਲ 'ਚ ਐਟਲੀਸਟ ਦੋ ਡੋਨੇਸ਼ਨਸ ਕਰਕੇ ਜੋ ਬਲੱਡ ਬੈਂਕ ਦੀ ਮਿਨੀਮਮ ਰਿਕੁਆਇਰਮੈਂਟਸ ਹੈਗੀਆਂ ਨੇ, ਜੋ ਉਹਨਾਂ ਨੂੰ ਐਮਰਜੈਂਸੀ ਕੋਟਾ ਰੱਖਣਾ ਹੁੰਦਾ ਵਾ, ਉਹ ਇੰਨੀ ਕੁ ਡੋਨੇਸ਼ਨਸ ਆਟੋਮੈਟਿਕਲੀ ਉਹਨਾਂ ਨੂੰ ਮਿਲਣ, ਤਾਂ ਹਰੇਕ ਸੁਸਾਇਟੀ ਦੇ ਮੈਂਬਰਸ ਦੀ ਰਿਸਪੋਂਸੀਬਿਲਟੀ ਬਣਦੀ ਹੈ ਕਿ ਉਹ ਬਲੱਡ ਡੋਨੇਸ਼ਨ ਕਰਕੇ ਆਪਣੀ ਰਿਸਪੋਂਸੀਬਿਲਟੀ ਪੂਰੀ ਕਰਨ।